ਆਏ ਨੇ ਰਾਜੀ ਫਾਲਤੂ।
ਸ਼ੋਕ ਭਾਜੀ, ਅੱਜ ਇੱਕ ਮਸਲਾ ਸਾਹਮਣੇ ਆਇਆ ਹੈ, ਧਰਨਾ ਲੱਗਿਆ ਜਿਹੜਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮਸਲਾ ਕਾਹਦਾ ਹੀ, ਜਲਾਲਾਬਾਦ ਦਾ ਬੇੜਾ ਹੀ ਬੈਠਾ ਪਿਆ, ਜਿੱਧਰ ਜਾਈਏ ਉਧਰ ਕੋਈ ਨਾ ਕੋਈ ਮਰਨਾ ਨਵਾਂ ਹੀ ਪੈਂਦਾ। ਹੁਣ ਅਸੀਂ ਅੱਜ ਲੱਗੇ ਸੀ ਇੱਥੇ ਆਪਣਾ, ਉਹ ਸਾਡੀ ਸਾਹਮਣੇ ਗੱਡੀਆਂ ਖੜੀਆਂ, ਸੇਵਾ ਤੇ ਲੱਗੇ ਹੋਏ ਆ, ਕੋਈ ਰਾਜਨੀਤੀ ਨਹੀਂ। ਮਾਮਲਾ ਪਿੰਡ ਵਾਲਾ ਜੈਨੂਅਨ ਸੀ, ਸਾਨੂੰ ਪਤਾ ਸੀ ਸਵੇਰ ਦਾ, ਪਰ ਸੇਵਾ ਤੇ ਲੱਗੇ ਸੀ, ਸਾਡੀਆਂ ਗੱਡੀਆਂ ਲੰਘਣ ਨਹੀਂ ਦਿੱਤੀਆਂ ਪੁਲਿਸ ਪ੍ਰਸ਼ਾਸਨ ਨੇ।
ਹੂੰ
ਪਿੰਡ ਵਾਲੇ ਮਾਮਲਾ ਸੱਚਾ ਕਹੋਗੇ ਸੀ ਔਰ ਸਾਡੀ ਬੇਨਤੀ ਵੀ ਹੁਣ ਜਿੰਨੇ ਕੁ ਦਿਨ ਦਸ ਦਿਨ ਆ ਸੇਵਾ ਵਾਲਾ ਕੰਮ ਚੱਲਦਾ ਪਿਆ, ਉਹਨੇ ਦਿਨ ਸਾਰੇ ਠੰਡੇ ਰਹੋ, ਉਦੋਂ ਬਾਅਦ ਰਾਜਨੀਤੀ ਸਾਰੇ ਕਰ ਲੈਣ, ਜੰਮ ਜੰਮ ਕਰਿਆ ਜੇ, ਸਾਰੇ ਰਾਜਨੀਤੀ ਕਰਿਆ ਜੇ।
ਹੂੰ
ਜਿਹੜਾ ਦਸ ਪੰਦਰਾਂ ਦਿਨ ਹੁਣ ਸੇਵਾ ਵਾਲਾ ਕੰਮ ਚੱਲਦਾ, ਉਹਨੇ ਦਿਨ ਠੰਡੇ ਰਹੋ। ਰਾਜੀ।
ਪੰਜ ਵਜੇ ਦੇ ਵੇਟ ਕਰ ਰਹੇ ਸੀ। ਸਾਡੇ ਕੋਲ ਬਾਹਰ ਤੋਂ ਮਲੇਰਕੋਟਲਾ, ਆ ਗੁਜਰਾਤ ਤੋਂ, ਅਹਿਮਦਾਬਾਦ ਅਹਿਮਦਾਬਾਦ ਤੋਂ ਮੁਸਲਮਾਨ ਭਾਈਚਾਰਾ ਘੱਟੋ ਘੱਟ ਵੀਹ ਪੱਚੀ ਜਣੇ ਆਏ ਨੇ ਪੰਜ ਗੱਡੀਆਂ ਲੈ ਕੇ।
ਜੀ।
ਪਹਿਲਾਂ ਵੀ ਸਾਡੇ ਕੋਲ ਘੱਟੋ ਘੱਟ ਪੱਚੀ ਤੀਹ ਟਰਾਲੇ ਲੈ ਕੇ ਆਏ। ਪੰਜ ਵਜੇ ਦੇ ਅਸੀਂ ਉਡੀਕ ਰਹੇ ਸੀ। ਅਸੀਂ ਢਾਣੀ ਬਚਨ ਸਿੰਘ ਜਾਣਾ ਸੀ, ਡੇਢ ਸੌ ਪਰਿਵਾਰ ਬੈਠੇ ਸੀ ਰਾਸ਼ਨ ਵੰਡਣ ਲਈ, ਪਰ ਪੰਜ ਵਜੇ ਦੇ ਉਡੀਕਦੇ ਰਹੇ ਦਫ਼ਤਰ ਆਪਣੇ ਰਾਈਆਂ ਰੋਡ ਪੰਜਾਬ ਕਿਸਾਨ ਸਭਾ ਦਫ਼ਤਰ ਪ੍ਰਧਾਨ ਸ਼ੋਕ ਜੀ, ਪਰ ਕੋਈ ਰਸਤਾ ਨਹੀਂ ਖੁੱਲਿਆ।
ਜੀ।
ਮਜਬੂਰ ਅਸੀਂ ਦੇਖਿਆ, ਮਜਬੂਰ ਹੋ ਗਏ, ਅਸੀਂ ਸੜਕ ਤੇ ਆਏ, ਪਰ ਦੇਖਿਆ ਹਾਲਾਤ ਉਵੇਂ ਹੀ ਬੱਤਰ ਸੀ।
ਜੀ।
ਇੱਥੇ ਆ ਕੇ ਦੇਖਿਆ ਵੀ ਰਾਜਨੀਤੀ ਚੱਲ ਰਹੀ ਸੀ ਸਾਰੀ। ਦੇਖੋ, ਪਿੰਡ ਦਾ ਮਸਲਾ, ਸਾਂਝਾ ਮਸਲਾ ਹੈ, ਜੇ ਸੜਕ ਕੋਈ ਬਣਾਉਂਦਾ ਹੈ ਤੇ ਬਣਨ ਦਿਓ, ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੀ। ਤੇ ਬਾਕੀ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਜਦੋਂ ਦਾ ਹੜ੍ਹਾਂ ਦਾ ਮਸਲਾ ਚੱਲੀ ਜਾਂਦਾ ਨਾ, ਉਦੋਂ ਤੱਕ ਨਾ ਰੋਡ ਨਾ ਜਾਮ ਕਰੋ। ਉਸ ਤੋਂ ਬਾਅਦ ਅਸੀਂ ਨਾਲ ਤੁਹਾਡੇ ਖੜੇ ਆ, ਪਿੰਡ ਦੇ ਨਾਲ ਖੜੇ ਆ। ਜੇ ਪਿੰਡ ਨੂੰ ਕੋਈ ਦਿੱਕਤ ਹੈ, ਸਾਡੀ ਪੰਜਾਬ ਕਿਸਾਨ ਸਭਾ ਪਿੰਡ ਦੇ ਨਾਲ ਖੜੇਗੀ, ਧਰਨਾ ਵੀ ਲਾਵੇਗੀ ਆ ਕੇ, ਜੇ ਪਿੰਡ ਦੀ ਸੁਣਵਾਈ ਨਾ ਹੋਵੇਗੀ। ਤੇ ਮੈਂ ਦੂਜੀਆਂ ਪਾਰਟੀਆਂ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ ਅਪੀਲ ਕਰਦਾ ਜਾਂ ਹੋਰ ਵੀ ਕੋਈ ਦਖਲਅੰਦਾਜ਼ੀ ਕੋਈ ਕਰਦਾ ਵੀ ਇਹ ਪਿੰਡ ਦਾ ਮਸਲਾ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੀ। ਇਹਦਾ ਮਸਲਾ ਆਪੇ ਹੀ ਹੋਣਾ ਚਾਹੀਦਾ ਸੀ ਹੱਲ। ਅੱਜ ਜੋ ਹੋਈ ਸਾਰੀ ਰਾਜਨੀਤੀ ਹੋਈ ਹੈ ਤੇ ਲੋਕ ਬਹੁਤ ਖਰਾਬ ਹੋਏ ਨੇ। ਆ ਰਾਤ ਦੇ ਮੈਨੂੰ ਅੱਠ ਨੌ ਵੱਜ ਗਏ ਨੇ ਤੇ ਦੇਖੋ ਕਿੰਨਾ ਜਾਮ ਲੱਗ ਗਿਆ। ਤੇ ਬਸ ਅਸੀਂ ਫਿਰ ਤੋਂ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਰਾਜਨੀਤੀ ਨਾ ਕਰੋ। ਸਾਂਝੇ ਮਸਲੇ ਨੂੰ ਜੇ ਕੋਈ ਕੋਈ ਜੇਬਾਂ 'ਚ ਪੈਸੇ ਲਾਉਂਦਾ ਤਾਂ ਉਹਨੂੰ ਲਾਹਣ ਦਿਆ ਕਰੋ, ਰਾਜਨੀਤੀ ਨਹੀਂ ਹੋਣੀ ਚਾਹੀਦੀ। ਇੰਨਾ ਕੁ।
ਦੁਬਾਰਾ ਇਹਨਾਂ ਦਾ ਹੱਲ ਨਾ ਹੋਇਆ ਤਾਂ ਫਿਰ ਅਸੀਂ ਆ ਕੇ ਵਿੱਚ ਬਵਾਂਗੇ। ਕਿਉਂ ਜੀ? ਆਓ ਆਓ ਬਾਬਾ ਜੀ ਆਓ। ਹੁਣ ਅਸੀਂ ਇਹਨਾਂ ਪੁਲਿਸ ਨਾ ਹੱਲ ਕਰੇਗੀ, ਫਿਰ ਅਸੀਂ ਆ ਕੇ ਨਾਲ ਬਵਾਂਗੇ ਯਾਰ, ਨਾ ਹੱਲ ਕਰੇਗੀ।
ਵਾਈਂਡ ਅਪ ਕਰ ਰਹੇ ਹਾਂ। ਜੋ ਕੰਬੋਜ ਜੀ ਵੀ ਆਏ ਨੇ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ, ਇਹਨਾਂ ਦਾ ਵੀ ਧੰਨਵਾਦ। ਸਭ ਤੋਂ ਸਭ ਤੋਂ ਸਭ ਤੋਂ ਵੱਡਾ
ਜਿਹੜਾ ਜਿਹੜਾ ਬੰਦੇ
ਔਰ ਰਿਲੀਜ਼ ਕਰ ਰਹੀ ਪੁਲਿਸ।
ਧੰਨਵਾਦ ਸਭ ਤੋਂ ਵੱਡਾ ਧੰਨਵਾਦ ਸਾਡੇ ਸਮਾਜ ਸੇਵਕ ਤੇ ਸਾਡੇ ਸਾਬਕਾ ਐਮਐਲਏ ਰਵਿੰਦਰ ਸਿੰਘ ਆਵਲਾ ਜੀ, ਜੋ ਹਮੇਸ਼ਾ ਗਰੀਬ ਤੇ ਜ਼ਰੂਰਤਮੰਦ ਲੋਕਾਂ ਦਾ ਸਾਥ ਦਿੰਦੇ ਨੇ। ਮੈਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਆਪਾਂ ਇਕੱਠੇ ਹੋ ਕੇ ਕੋਸ਼ਿਸ਼ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਚੰਗੇ ਲੀਡਰ ਦਾ ਸਾਥ ਦਈਏ ਤੇ ਜੋ ਵੀ ਕੰਮ ਨੇ, ਅਸੀਂ ਸਾਰੇ ਰਲ ਮਿਲ ਕੇ ਉਹ ਕੰਮ ਅੱਗੇ
ਆਪਣੇ ਬੰਦੇ ਕਿੱਥੇ ਨੇ? ਉਹਨਾਂ ਦਾ ਲਿਆਓ।
ਜਿਹੜੇ ਬੰਦੇ ਕਾਬੂ ਕੀਤੇ ਸੀ ਪੁਲਿਸ ਨੇ, ਡਿਟੇਨ ਕੀਤੇ ਸੀ, ਉਹ ਉਹਨਾਂ ਦਾ ਕੀ ਸਟੇਟਸ ਹੈ?
ਤੇ ਜਿੰਨੇ ਵੀ ਬੰਦੇ ਡਿਟੇਨ ਕੀਤੇ ਸੀ, ਸਾਡੇ ਨਿਊਜ਼ ਦੇ ਮਾਧਿਅਮ ਨਾਲ ਵੀ ਗੱਲ ਹੋਈ ਹੈ।
ਔਰ ਰਿਲੀਜ਼ ਦਾ ਕਰ
ਮੈਂ ਮੁਹੰਮਦ ਯੂਸਫ ਕਾਸਮੀ, ਜਨਰਲ ਸਕੱਤਰ ਜਮੀਅਤ ਉਲਮਾ ਪੰਜਾਬ, ਜਿਹਾਦ ਦੇ ਨਾਰੇ ਦੀ ਧਰਤੀ ਮਲੇਰਕੋਟਲਾ ਤੋਂ ਸਾਡਾ ਆਣਾ ਹੋਇਆ। ਸਾਡੇ ਦੇਸ਼ ਦੀ ਸਭ ਤੋਂ ਵੱਡੀ ਤੇ ਧਾਰਮਿਕ ਜਥੇਬੰਦੀ ਹੈ ਜਮੀਅਤ ਉਲਮਾ ਹਿੰਦ, ਜਿਹਦੇ ਸੂਬਾ ਜਿਹੜੇ ਪੂਰੇ ਪੂਰੇ ਇੰਡੀਆ ਦੇ ਪ੍ਰਧਾਨ ਨੇ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਸਾਹਿਬ, ਉਹਨਾਂ ਦੇ ਹੁਕਮ ਦੇ ਉੱਪਰ ਪੂਰੇ ਦੇਸ਼ ਦੇ ਜਿਹੜੇ ਮੁਸਲਮਾਨ ਨੇ, ਉਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਪਹੁੰਚ ਕੇ ਜਿਹੜਾ ਰਾਹਤ ਸਮੱਗਰੀ ਦਾ ਸਮਾਨ ਪਹੁੰਚਾ ਰਹੇ ਆ। ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਕਾਸਮੀ ਮਲੇਰਕੋਟਲੀ ਵੀ, ਉਹਨਾਂ ਦੀ ਅਗਵਾਈ ਹੇਠ ਪੂਰੇ ਪੰਜਾਬ 'ਚ ਸਾਡੀਆਂ ਟੀਮਾਂ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਗਾਤਾਰ ਸਮਾਨ ਪਹੁੰਚਾ ਰਹੀਆਂ। ਤੇ ਸਾਡਾ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਇਹ ਸੰਦੇਸ਼ ਹੈ ਕਿ ਤੁਸੀਂ ਜਿਹੜਾ ਪਿਆਰ ਔਰ ਹਮਦਰਦੀ ਪੰਜਾਬ ਦੇ ਨਾਲ ਵਿਖਾਈ ਹੈ, ਇਹਦੀ ਮਿਸਾਲ ਪੂਰੀ ਦੁਨੀਆ ਦੇ ਅੰਦਰ ਇੰਨੀ ਸੋਹਣੀ ਬਣ ਕੇ ਗਈ ਹੈ ਕਿ ਜਿਹੜੀ ਤਾਰੀਖ ਦੇ ਅੰਦਰ ਰਕਮ ਹੋ ਗਈ ਹੈ, ਜਿਹਨੂੰ ਕੋਈ ਆਉਣ ਵਾਲੇ ਸਮੇਂ 'ਚ ਤੋੜ ਨਹੀਂ ਸਕਦਾ, ਕਿਉਂਕਿ ਸਿੱਖ ਮੁਸਲਿਮ ਸਾਂਝ ਜਿਹੜੀ ਹੈ ਬਹੁਤ ਪੁਰਾਣੀ ਹੈ। ਇਸ ਦੇਸ਼ ਦੇ ਵਿੱਚ ਸਦੀਆਂ ਤੋਂ ਸਾਰੇ ਧਰਮਾਂ ਦੇ ਮੰਨਣ ਵਾਲੇ ਪਿਆਰੋ ਮੁਹੱਬਤ ਨਾਲ ਰਹਿੰਦੇ ਆਏ ਹੈ ਤੇ ਪਿਆਰੋ ਮੁਹੱਬਤ ਨਾਲ ਹੀ ਇਹ ਦੇਸ਼ ਚੱਲੇਗਾ। ਨਫ਼ਰਤ ਦੀ ਸਿਆਸਤ ਦੇ ਨਾਲ ਜਾਂ ਫਿਰਕਾ ਪ੍ਰਸਤੀ ਦੇ ਨਾਲ ਇਹ ਦੇਸ਼ ਕਦੇ ਕਾਮਯਾਬ ਨਹੀਂ ਹੋ ਸਕਦਾ ਔਰ ਕਦੇ ਚੱਲ ਨਹੀਂ ਸਕਦਾ। ਅਸੀਂ ਇੱਥੇ ਪਹੁੰਚੇ ਹਾਂ ਡਿਸਟ੍ਰਿਕਟ ਫਾਜ਼ਿਲਕਾ ਸਮਾਨ ਲੈ ਕੇ। ਜਿਹੜੇ ਇੱਥੇ ਦੇ ਇਲਾਕੇ ਹੈ, ਉਹਨਾਂ ਵਿੱਚ ਅਸੀਂ ਸਮਾਨ ਤਕਸੀਮ ਕਰਨਾ ਹੈ। ਸਾਡੇ ਨਾਲ ਗੁਜਰਾਤ ਅਹਿਮਦਾਬਾਦ ਤੋਂ ਇੱਕ ਟੀਮ ਹੈ, ਉਹ ਪੰਜ ਗੱਡੀਆਂ ਬਾਈ ਰੋਡ ਭਰ ਕੇ ਲੈ ਕੇ ਆਏ ਆ। ਮੈਂ ਪੂਰੇ ਦੇਸ਼ ਦੇ ਆਉਣ ਵਾਲੇ ਮੁਸਲਮਾਨਾਂ ਨੂੰ ਵੀ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਔਰ ਗੁਜਰਾਤ ਤੋਂ ਆਉਣ ਵਾਲੀ ਟੀਮ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਪੰਜਾਬ ਦੇ ਕਈ ਜਿਹੜੀ ਪੂਰੇ ਦੇਸ਼ ਦੇ ਮੁਸਲਮਾਨਾਂ ਨੇ ਮੁਹੱਬਤ ਵਿਖਾਈ ਹੈ, ਇਹ ਕਦਰ ਕਰਨ ਵਾਲੀ ਚੀਜ਼ ਹੈ, ਇਹ ਬਹੁਤ ਵੱਡੀ ਚੀਜ਼ ਹੈ ਤੇ ਸਾਨੂੰ ਵੀ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਦੇ ਲਈ ਮਦਦ ਵੀ ਕਰਨੀ ਚਾਹੀਦੀ ਹੈ ਔਰ ਅਰਦਾਸ ਵੀ ਕਰਨੀ ਚਾਹੀਦੀ ਹੈ ਔਰ ਪਿਆਰ ਔਰ ਮੁਹੱਬਤ ਦੇ ਪੈਗਾਮ ਨੂੰ ਆਮ ਕਰਨਾ ਚਾਹੀਦਾ ਹੈ, ਕਿਉਂਕਿ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈ। ਔਰ ਜਮੀਅਤ ਉਲਮਾ ਹਿੰਦ ਹਮੇਸ਼ਾ ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਸੇਵਾ ਕਰਦੀ ਆਈ ਹੈ, ਕਿਉਂਕਿ ਸਾਡੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ ਕਿ ਜਿਹੜਾ ਬੰਦਾ ਮੁਸਲਮਾਨ ਹੋਣ ਦੇ ਬਾਵਜੂਦ ਕਿਸੇ ਭੁੱਖੇ ਨੂੰ ਖਵਾਉਂਦਾ ਨਹੀਂ ਹੈ, ਕਿਸੇ ਗਰੀਬ ਨੂੰ ਪਹਿਨਾਉਂਦਾ ਨਹੀਂ ਹੈ ਔਰ ਕਿਸੇ ਜ਼ਰੂਰਤਮੰਦ ਲੋੜਵੰਦ ਦੀ ਜ਼ਰੂਰਤ ਨੂੰ ਪੂਰੀ ਨਹੀਂ ਕਰਦਾ, ਉਹ ਮੁਸਲਮਾਨ ਤਾਂ ਹੈ ਲੇਕਿਨ ਉਹ ਪੱਕਾ ਮੁਸਲਮਾਨ ਕਦੀ ਨਹੀਂ ਹੋ ਸਕਦਾ। ਪੱਕਾ ਸੱਚਾ ਮੁਸਲਮਾਨ ਉਹ ਹੈ ਜਿਹੜਾ ਗਰੀਬ ਨੂੰ ਉਹ ਗ- ਦੂਰ ਉਹਦੀ ਗੁਰਬਤ ਦੂਰ ਕਰਨ ਵਾਸਤੇ ਜ਼ਰੂਰਤ ਦਾ ਸਮਾਨ ਲੈ ਕੇ ਦੇਵੇ, ਜਿਹੜਾ ਭੁੱਖੇ ਨੂੰ ਖਾਣਾ ਖਵਾਵੇ, ਡਿੱਗੇ ਹੋਏ ਨੂੰ ਜਿਹੜਾ ਉਠਾਵੇ, ਜਿਹੜਾ ਬੇਸਹਾਰਾ ਨੂੰ ਸਹਾਰਾ ਦੇਵੇ, ਜਿਹਦੇ ਸਿਰ ਦੇ ਉੱਤੇ ਛੱਤ ਨਾ ਹੋਵੇ ਉਹਨੂੰ ਛੱਤ ਦੇਵੇ, ਉਹੀ ਪੱਕਾ ਮੁਸਲਮਾਨ ਹੈ। ਅਸੀਂ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੇ ਪੈਗਾਮ ਨੂੰ ਲੈ ਕੇ ਇੱਥੇ ਪੁੱਜੇ ਆ ਔਰ ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਜਿੱਥੇ ਵੀ ਕਿਤੇ ਹਾਲਾਤ ਬਣ ਜਾਣ, ਚਾਹੇ ਹੜ੍ਹ ਆ ਜਾਣ, ਕਿਤੇ ਕੁਦਰਤੀ ਆਫਤ ਦੇ ਨਾਲ ਘਰ ਜਲ ਜਾਣ, ਕਿਤੇ ਹੋਰ ਕੋਈ ਮੁਸੀਬਤ ਆ ਜਾਵੇ, ਹਰ ਇੱਕ ਗਰੀਬ ਦੀ, ਜ਼ਰੂਰਤਮੰਦ ਦੀ ਮਦਦ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਇਸਲਾਮ ਇਸੀ ਚੀਜ਼ ਦੀ ਤਲੀਮ ਦਿੰਦਾ ਹੈ ਕਿ ਹਰ ਜ਼ਰੂਰਤਮੰਦ ਦੀ ਤੁਸੀਂ ਮਦਦ ਕਰੋ। ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈ। ਸਾਰਿਆਂ ਨੂੰ ਰਲ ਮਿਲ ਕੇ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ, ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਪਿਆਰ ਮੁਹੱਬਤ ਦੇ ਸੰਦੇਸ਼ ਨੂੰ ਜਿਹੜਾ ਉਹ ਆਮ ਕਰਨਾ ਚਾਹੀਦਾ।